ਤੇ ਗੱਡੀ ਨਵੀਂ ਨਹੀਂ, ਵਿੱਚੋਂ ਸੀਟ ਕਵਰ ਦਿਖਾ। ਭਾਜੀ, ਟੌਪ ਵਾਲਾ ਮਾਡਲ ਆ ਗੱਡੀ?
ਟੌਪ ਵਾਲਾ ਮਾਡਲ ਹੈ ਜੀ। ਇੱਥੇ 7 ਲੱਖ ਤਾਂ ਲੋਨ ਹੀ ਹੋ ਜਾਣਾ ਜੀ ਇੱਥੇ।
7 ਲੱਖ ਦਾ ਤਾਂ ਲੋਨ ਹੀ ਹੋ ਜੂ।
ਆਪਾਂ 6 ਲੱਖ ਦੀ ਗੱਡੀ ਦੇ ਦੇਣੀ ਹੈ।
ਹਾਂ, ਪਹਿਲੀ ਗੱਡੀ ਆਈ ਹੈ, ਨਾਲ ਲੱਖ ਰੁਪਈਆ ਦੇ ਕੇ ਤੋਰਨਾ, ਨਾਲ ਲੱਖ ਰੁਪਈਆ। ਜੇ 15-20 ਸੱਜਣਾਂ ਨੂੰ ਵੀਡੀਓ ਸ਼ੇਅਰ ਕਰਕੇ ਆਉਂਗੇ ਨਾ, 10,000 ਮੌਕੇ ਤੇ ਹੋਰ ਵੀ ਡਿਸਕਾਊਂਟ ਹੋ ਜੂ।
18 ਮਾਡਲ ਆ ਜੀ।
ਬਈ ਇਹਦੇ ਅਲਾਏ ਤੇ ਟਾਇਰ ਚੈੱਕ ਕਰਵਾ ਲਵੀ, ਅਲਾਏ ਤੇ ਟਾਇਰ ਚੈੱਕ ਕਰਵਾ ਦੇ ਗੱਡੀ ਦੇ ਕਿੰਨੇ ਘੈਂਟ ਲੱਗੇ ਹੋਏ ਨੇ। ਤੇ ਇੱਥੋਂ ਆ ਕੇ ਸਾਰੀ ਗੱਡੀ ਦੀ ਲੁੱਕ ਚੈੱਕ ਕਰਵਾ।
ਬਿਲਕੁਲ।
ਇੰਟੀਰੀਅਰ ਦੀ ਬਿਲਕੁਲ ਨਵੀਂ ਭਾਜੀ, ਡੀਜ਼ਲ ਦੀ ਗੱਡੀ ਇਹ ਆ।
ਸਾਰੀ ਬੰਪਰ ਟੂ ਬੰਪਰ ਓਰੀਜਨਲ।
ਆ ਦੇਖ ਬਾਈ, ਬੰਪਰ ਟੂ ਬੰਪਰ ਓਰੀਜਨਲ। ਭਾਜੀ, ਇਹ ਚੱਲੀ ਕਿੰਨੀ ਕੁ ਹੋਣੀ ਆ?
ਇਹ 70,000 ਚੱਲੀ ਹੈ ਜੀ।
ਗੇੜਾ ਦੇ ਕੇ ਆ ਬਾਈ ਲੱਭੀ, ਚਾਰੇ ਪਾਸੇ ਪਹਿਲਾਂ ਗੇੜਾ ਦੇ ਕੇ ਆ ਗੱਡੀ ਦੇ, ਫਿਰ ਬਾਅਦ ਦੇ ਵਿੱਚ ਇਹਦੀ ਡਿਟੇਲ ਪਤਾ ਕਰਾਂਗੇ।
ਸਾਰੀ ਗੱਡੀ ਓਰੀਜਨਲ ਹੈ ਜੀ।
ਸਾਰੀ ਗੱਡੀ ਓਰੀਜਨਲ ਹੈ।
4x4।
4x4 ਆ ਦੇਖ।
ਮੈਨੂਅਲ।
ਭਾਜੀ, ਇਹ ਗੱਡੀਆਂ ਨਾ ਸਾਫ਼ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ ਹਾਂਜੀ, ਬਹੁਤ ਘੱਟ ਮਿਲਦੀ ਜੀ, ਮਿਲਦੀ ਨਹੀਂ ਹੈਗੀ। ਤੁਸੀਂ ਮੈਨੂੰ ਉਹ ਦਵਾਈ ਸੀ 14 ਮਾਡਲ, ਇੱਕ ਦਿਨ ਵੀ ਨਹੀਂ ਖੜੀ ਹੋਈ।
ਇੱਕ ਦਿਨ ਵੀ ਨਹੀਂ ਰਹੀ ਆਪਣੇ ਲਵੇ।
ਹਾਂਜੀ।
ਭਾਜੀ, ਕੰਡੀਸ਼ਨ ਦੀ ਓਰੀਜਨਲ ਹੈ ਇਹ?
ਸਾਰੀ ਓਰੀਜਨਲ, ਗਾਰੰਟੀ ਦੇ ਦਿਓ ਜੀ।
ਅਲਾਏ ਕੰਪਨੀ ਅੱਛਾ, ਬੰਪਰ ਵੀ ਨਾਲ ਦੇ ਹੈ।
ਬੰਪਰ ਵੀ ਓਰੀਜਨਲ ਆ। ਹਾਂਜੀ ਹਾਂਜੀ।
LXI power ਗੱਡੀ ਹੈ।
30 ਤੱਕ ਪਾਸ ਕਰਾ ਕੇ।
30 ਤੱਕ ਪਾਸ ਕਰਾ ਕੇ ਦੇਣੀ ਹੈ।
ਹੋਈ ਹੋਈ ਹੈ, ਹੋਈ ਹੋ।
ਅੱਛਾ, ਕਰਵਾਤੀ ਜੀ।
ਹਾਂਜੀ ਹਾਂਜੀ।
ਲੈ ਮਿੱਤਰੋ, ਪਾਵਰ ਹੋਈ ਹੋਈ ਹੈ।
ਸੀਟ ਕਵਰ ਨਵੇਂ ਆ ਬਿਲਕੁਲ।
ਸੀਟ ਕਵਰ ਵੀ ਨਾਲ, ਸਪੀਕਰ ਸਪੂਕਰ ਸਾਰੇ ਲੱਗੇ ਹੋਏ ਆ।
ਟਾਇਰ ਵੀ ਨਵੇਂ ਆ, ਟਾਇਰ ਵੀ ਨਵੇਂ।
ਟਾਇਰ ਵੀ ਨਵੇਂ ਨੇ ਗੱਡੀ ਨੂੰ ਲੱਗੇ ਹੋਏ। ਤੇ ਭਾਜੀ, 10 ਮਾਡਲ ਆ, 30 ਤੱਕ ਪਾਸ ਹੈ, ਨੰਬਰ ਪੰਜਾਬ ਦਾ।
LXI ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀ।
ਕੰਡੀਸ਼ਨ ਦੀ ਵੀ ਓਰੀਜਨਲ ਹੈ ਸਾਰੀ।
ਸਾਰੀ ਓਰੀਜਨਲ, ਗਾਰੰਟੀ ਦੇ ਦਿਓ। ਜਿਹੜਾ ਬੰਦਾ ਲੈਣ ਆ ਗਿਆ, ਉਹ ਛੱਡ ਕੇ ਨਹੀਂ ਜਾਊਗਾ ਜੀ।
ਇਹ ਗੱਡੀ ਨਹੀਂ ਛੱਡ ਕੇ ਮੁੜਦਾ ਅੱਜ, ਇਹ ਗੱਡੀ ਨਹੀਂ ਛੱਡ ਕੇ ਮੁੜਦਾ। ਇੱਥੇ ਦੇਖੋ, ਆਹ ਸਿਫਤ ਆ, ਇੱਥੋਂ ਲੈ ਕੇ ਨਾ ਪਿਛਲੇ ਬੰਪਰ ਤੱਕ ਸਾਰੀ ਗੱਡੀ ਓਰੀਜਨਲ ਹੈ।
ਓਰੀਜਨਲ ਆ ਸਾਰੀ ਓਰੀਜਨਲ।
ਫਸਟ ਓਨਰ ਦੀ ਗੱਡੀ ਹੈ।
ਸਨਰੂਫ ਵਾਲੀ।
ਸਨਰੂਫ ਵਾਲਾ ਮਾਡਲ ਆ ਦੇਖ।
ਆਟੋਮੈਟਿਕ ਹੈ ਜੀ, ਟੌਪ ਵਾਲਾ ਮਾਡਲ ਆ, W10।
ਦੇਖੋ। ਲੈ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਦੁਬਾਰਾ ਫੇਰ ਤੁਹਾਡੇ ਵਾਸਤੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆਏ ਆ, ਜਾਣੀ ਕਿ ਜਹਾਜ਼ਾਂ ਵਰਗੀਆਂ ਗੱਡੀਆਂ ਲੈ ਕੇ ਆਏ ਆ। ਇਹ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਕਿੱਥੇ ਹੁੰਦੀਆਂ ਨੇ? ਤੁਹਾਨੂੰ ਪਤਾ ਹੈ ਵੀ ਜਲੰਧਰ ਜ਼ਿਲ੍ਹੇ ਦੇ ਅੱਜ ਬੜਾ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਅੱਜ ਆਪਾਂ ਤਜਿੰਦਰ ਭਾਜੀ ਦੇ ਸ਼ੋਰੂਮ ਤੇ ਦੁਬਾਰਾ ਪਹੁੰਚੇ ਹੋਏ ਆ। ਅੱਜ ਵੱਡੀਆਂ ਵੱਡੀਆਂ ਗੱਡੀਆਂ ਦੇ ਨਾਲ ਨਾ ਅੱਜ ਦੋ ਤਿੰਨ ਗੱਡੀਆਂ ਛੋਟੀਆਂ ਵੀ ਲੈ ਕੇ ਆਏ ਆ। ਛੋਟੀਆਂ ਗੱਡੀਆਂ ਦੀ ਵੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਜਿਵੇਂ ਆਹ ਟਿਆਗੋ ਖੜੀ ਹੈ, ਉਧਰਲੇ ਪਾਸੇ ਨਾ ਉਹ ਆਲਟੋ ਖੜੀ ਹੈ ਤੇ ਇਧਰਲੇ ਪਾਸੇ ਆ ਜੀਪ ਖੜੀ ਹੈ। ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਹੈ, ਕਿਉਂਕਿ ਸਰਦੀ ਭੱਜੀ ਆ ਰਹੀ ਹੈ, ਇਹ ਤੋਂ 15-20 ਦਿਨਾਂ ਨੂੰ ਆ ਤੁਹਾਨੂੰ ਹਰ ਇੱਕ ਨੂੰ ਮੋਟਰਸਾਈਕਲਾਂ ਦੇ ਉੱਪਰ ਸਮੱਸਿਆ ਆਉਣੀ ਹੀ ਆਉਣੀ ਹੈ। ਫਿਰ ਤੁਹਾਡੇ ਨਾ ਇਹ ਗੱਲ ਯਾਦ ਆਊ ਵੀ ਯਾਰ ਜੇ ਅਸੀਂ ਪਹਿਲਾਂ ਗੱਡੀਆਂ ਖਰੀਦ ਲੈਂਦੇ। ਮੌਕੇ ਤੇ ਗੱਡੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਲੈ ਵੀਡੀਓ ਨੂੰ ਸਕਿਪ ਨਾ ਕਰ ਦਿਓ। ਪਹਿਲਾਂ ਤਜਿੰਦਰ ਭਾਜੀ ਨੂੰ ਮਿਲਦੇ ਹਾਂ, ਬਾਅਦ ਦੇ ਵਿੱਚ ਡਿਟੇਲ ਪਤਾ ਕਰਾਂਗੇ ਕੱਲੀ ਕੱਲੀ ਗੱਡੀ ਦੀ ਵੀ ਕੀ ਰੇਟ ਦੇ ਵਿੱਚ ਕਿਹੜਾ ਮਾਡਲ ਗੱਡੀ ਦੇਣੀ ਹੈ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਚਾਲ ਨੇ ਸਰ?
ਠੀਕ ਠਾਕ ਜੀ।
ਠੀਕ ਹੋ ਜੀ?
ਠੀਕ ਠਾਕ, ਹਾਂਜੀ, ਬਹੁਤ ਵਧੀਆ ਜੀ।
ਤੇ ਲੈ ਮਿੱਤਰੋ, ਇਹ ਉਹ ਸੱਜਣ Thank you sir.
ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ ਜੀ।
ਆਪਣੇ ਲਈ ਤਾਂ ਹਰੇਕ ਬੰਦਾ ਕਰਦਾ ਹੈ। ਤੁਹਾਡਾ ਬੜੱਪਣ ਇਹ ਹੈ।
ਮੈਂ ਕਹਿੰਦਾ ਇਹ ਮੈਂ ਜੇ ਕਿਸੇ ਗਰੀਬ ਦੇ ਕੰਮ ਆ ਸਕਾਂ ਨਾ, ਉਹ ਬਹੁਤ ਵੱਡੀ ਗੱਲ ਹੈ ਜੀ।
ਸਹੀ।
ਇਹ ਤਾਂ ਕੰਮ ਆਪਣਾ ਚੱਲੀ ਜਾਣਾ ਜੀ।
ਹਾਂ, ਕਿਉਂਕਿ ਆਪਣੇ ਲਈ ਤਾਂ ਹਰੇਕ ਬੰਦਾ ਕੰਮ ਕਰਦਾ, ਆਪਾਂ ਸਮਾਜ ਲਈ ਕੀ ਕੀਤਾ?
ਸਵਾਲ ਇਹ ਖੜਾ ਹੋ ਜਾਂਦਾ ਵੀ ਆਪਾਂ ਸਮਾਜ ਲਈ ਕੀ ਕੀਤਾ। ਇਹ ਉਹ ਸੱਜਣ ਨੇ, ਚਾਹੇ ਅੱਧੀ ਰਾਤ ਜੇ ਕੋਈ ਪਿੰਡ ਦਾ ਗਰੀਬ ਸੱਜਣ ਫੋਨ ਮਾਰ ਦੇ ਨਾ, ਭਾਜੀ ਵੀ ਤੁਹਾਡੀ ਤਾਂ ਲੋੜ ਹੈਗੀ ਹੈਗੀ, ਸਾਨੂੰ ਗੱਡੀ ਦੀ ਵੀ ਲੋੜ ਹੈ, ਵੀ ਜੇ ਪੈਸੇ ਦੀ ਵੀ ਲੋੜ ਹੋਵੇ ਨਾ, ਤਾਂ ਵੀ 20-50 ਹਜ਼ਾਰ ਚੱਕ ਕੇ ਨਾਲ ਤੁਰ ਪੈਂਦੇ ਆ। ਤੇ ਭਾਜੀ ਅੱਜ ਨਾ ਆਪਾਂ ਗੱਡੀਆਂ ਦੀ ਡਿਟੇਲ ਦੱਸਣੀ ਆ। ਸ਼ੁਰੂਆਤ ਆਪਾਂ ਇਹ ਤੋਂ ਕਰ ਦਈਏ?
ਹਾਂਜੀ, ਇਹ ਤੋਂ ਕਰ।
ਦੱਸਿਓ ਜੀ ਕਰਾ, ਕਿੰਨਾ ਮਾਡਲ ਹੈ?
ਇਹ ਜੀਪ 2017 12ਵੇਂ ਮਹੀਨੇ ਦੀ ਹੈ ਜੀ, ਪਹਿਲੇ ਨਾਂ ਦੀ।
17 ਮਾਡਲ, 17 ਦੇ ਲਾਸਟ ਮਹੀਨੇ ਦੀ, ਦਸੰਬਰ ਦੀ।
12ਵੇਂ ਮਹੀਨੇ ਦੀ। 20 ਲੱਖ ਵਾਲਾ ਮਾਡਲ ਹੈ।
20 ਲੱਖ ਵਾਲਾ ਮਾਡਲ ਹੈ। ਤੇ ਇਹਨੂੰ ਜੀਪ ਕਹਿੰਦੇ ਨੇ, ਇਹ ਕਾਰ ਦਾ ਨਾਂ ਹੀ ਜੀਪ ਹੈ।
ਕੰਪਾਸ।
ਹਾਂਜੀ।
ਜੀਪ ਕੰਪਾਸ ਹੈ ਇਹਦਾ।
ਭਾਜੀ, ਕੰਡੀਸ਼ਨ ਦੀ ਓਰੀਜਨਲ ਹੈ ਸਾਰੀ?
ਸਾਰੀ ਓਰੀਜਨਲ ਗੱਡੀ ਹੈ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ?
ਟਾਇਰ ਨਵੇਂ ਪੰਜੇ।
ਪੰਜੇ ਟਾਇਰ ਤੇ ਬਾਈ ਕਰਮੇ ਜਮਾਂ ਹੀ ਨਵੇਂ ਨੇ ਤੇ ਗੱਡੀ ਨਵੀਂ ਨਹੀਂ, ਵਿੱਚੋਂ ਸੀਟ ਕਵਰ ਦਿਖਾ। ਭਾਜੀ, ਟੌਪ ਵਾਲਾ ਮਾਡਲ ਆ ਗੱਡੀ?
ਟੌਪ ਵਾਲਾ ਮਾਡਲ ਹੈ ਜੀ।
ਟੌਪ ਵਾਲਾ ਮਾਡਲ ਆ ਬਾਈ, ਦੇਖੋ।
20-22 ਲੱਖ ਵਾਲਾ ਮਾਡਲ ਹੈ।
20-22 ਲੱਖ ਵਾਲਾ ਮਾਡਲ ਆ ਇਹ ਭਾਜੀ।
ਇੱਥੇ 7 ਲੱਖ ਤਾਂ ਲੋਨ ਹੀ ਹੋ ਜਾਣਾ ਜੀ ਇੱਥੇ।
7 ਲੱਖ ਦਾ ਤਾਂ ਲੋਨ ਹੀ ਹੋ ਜੂ।
ਆਪਾਂ 6 ਲੱਖ ਦੀ ਗੱਡੀ ਦੇ ਦੇਣੀ ਹੈ।
ਹਾਂ, ਪਹਿਲੀ ਗੱਡੀ ਆਈ ਹੈ, ਨਾਲ ਲੱਖ ਰੁਪਈਆ ਦੇ ਕੇ ਤੋਰਨਾ, ਨਾਲ ਲੱਖ ਰੁਪਈਆ। 6 ਲੱਖ ਦੀ ਗੱਡੀ ਬਣੂ, 7 ਲੱਖ ਦਾ ਲੋਨ ਹੋ ਜੂ, ਜਾਣੀ ਕਿ 1 ਲੱਖ ਰੁਪਈਆ ਤੁਹਾਨੂੰ ਗੱਡੀ ਦੇ ਨਾਲ ਦੇਣਾ ਨਾ ਭਾਜੀ?
ਹਾਂਜੀ ਹਾਂਜੀ।
ਸੱਜਣ ਕਹਿੰਦੇ ਹੁੰਦੇ ਵੀ ਡਾਊਨ ਪੇਮੈਂਟ ਲਿਆਓ ਇੱਥੋਂ, ਨਾਲ ਪੈਸੇ ਦੇ ਕੇ ਤੋਰਨੇ ਆ ਲੱਖ ਰੁਪਈਆ ਗੱਡੀ ਦੇ ਨਾਲ। ਆਜੋ, ਜੇ ਕਿਸੇ ਸੱਜਣ ਦਾ ਮਨ ਬਣਦਾ ਨਾ।
ਜੇ ਕੋਈ ਕੈਸ਼ ਲੈਣ ਆਊਗਾ, ਉਹਨੂੰ ਹੋਰ ਵੀ ਰੇਟ ਘੱਟ ਕਰ ਦਾਂਗੇ।
ਹਾਂਜੀ, ਕੀ ਰੇਟ ਤੇ ਦੇ ਦਾਂਗੇ ਜੀ?
ਜੇ ਕੋਈ ਕੈਸ਼ ਲੈਣ ਆਊਗਾ, 5.5 ਦੀ ਦੇ ਦਾਂਗੇ ਜੀ।
5.5 ਲੱਖ ਦੀ ਗੱਡੀ ਮਿਲ ਜੂ, 10,000 ਡਿਸਕਾਊਂਟ ਹੋ ਜੂ।
ਹਾਂਜੀ, ਉਹ ਤੁਹਾਡਾ ਜਿਹੜੀ ਵੀਡੀਓ ਸ਼ੇਅਰ ਕਰਕੇ ਆਊਗਾ।
ਜੇ 15-20 ਸੱਜਣਾਂ ਨੂੰ ਵੀਡੀਓ ਸ਼ੇਅਰ ਕਰਕੇ ਆਉਂਗੇ ਨਾ, 10,000 ਮੌਕੇ ਤੇ ਹੋਰ ਵੀ ਡਿਸਕਾਊਂਟ ਹੋ ਜੂ। ਤੇ ਭਾਜੀ, ਡੀਜ਼ਲ ਦੀ ਗੱਡੀ ਹੈ ਨਾ?
ਡੀਜ਼ਲ ਦੀ ਗੱਡੀ ਹੈ ਜੀ।
ਡੀਜ਼ਲ ਦੀ।
25 ਦੀ ਐਵਰੇਜ ਹੈ, 25 ਦੀ।
25 ਦੀ ਐਵਰੇਜ ਹੈ ਗੱਡੀ ਦੀ। ਲੈ ਦੇਖੋ, ਇਹ ਕਹਿੰਦੀ ਵੀ ਇਹਨੇ ਸਾਰਿਆਂ ਦੀ ਰਿਕਾਰਡ ਤੋੜਤੇ ਯਾਰ ਗੱਡੀ, ਨਾਲੇ ਵੱਡੀਆਂ 'ਚ ਵੱਡੀ ਹੈ, ਛੋਟੀਆਂ 'ਚ ਛੋਟੀ ਹੈ।
ਹਾਂਜੀ, ਇਹ ਤੇ 8-7 ਲੱਖ ਵਾਕਿਆ ਹੀ ਲੋਨ ਹੋ ਜਾਣਾ। ਜਿਹੜਾ ਕੈਸ਼ ਲੈਣ ਆਊਗਾ, ਉਹਦਾ 5.5 ਦੀ ਹੈ ਜੀ।
ਆਹ ਲਓ ਵੀ, ਉਹ 5.5 ਦੀ 7 ਲੱਖ ਦਾ ਲੋਨ ਵੀ ਹੋ ਜੂ। ਚੱਕੋ। ਤੇ ਭਾਜੀ
ਜਿਹਨੇ ਲੋਨ ਕਰਾਉਣਾ, ਉਹ 6 ਲੱਖ ਦੀ ਹੈ।
ਠੀਕ ਆ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਟਿਆਗੋ ਜੀ, ਆਹ ਦੱਸੀਏ ਕਰਾ।
ਇਹ ਟਾਟਾ ਦੀ ਟਿਆਗੋ ਆ ਜੀ, ਟੌਪ ਵਾਲਾ ਮਾਡਲ।
ਠੀਕ ਹੈ ਜੀ।
2018 ਮਾਡਲ ਆ ਜੀ।
ਬਾਈ, ਇਹਦੇ ਅਲਾਏ ਤੇ ਟਾਇਰ ਚੈੱਕ ਕਰਵਾ ਲਵੀ, ਅਲਾਏ ਤੇ ਟਾਇਰ ਚੈੱਕ ਕਰਵਾ ਦੇ ਗੱਡੀ ਦੇ ਕਿੰਨੇ ਘੈਂਟ ਲੱਗੇ ਹੋਏ ਨੇ। ਤੇ ਇੱਥੋਂ ਆ ਕੇ ਸਾਰੀ ਗੱਡੀ ਦੀ ਲੁੱਕ ਚੈੱਕ ਕਰਵਾ।
ਇੰਟੀਰੀਅਰ ਵੀ ਅੰਦਰ ਨਵਾਂ ਬਿਲਕੁਲ।
ਇੰਟੀਰੀਅਰ ਦੀ ਬਿਲਕੁਲ ਨਵੀਂ। ਭਾਜੀ, ਡੀਜ਼ਲ ਦੀ ਗੱਡੀ ਇਹ ਆ।
ਸਾਰੀ ਬੰਪਰ ਟੂ ਬੰਪਰ ਓਰੀਜਨਲ।
ਆਹ ਦੇਖ ਬਾਈ, ਬੰਪਰ ਟੂ ਬੰਪਰ ਓਰੀਜਨਲ। ਭਾਜੀ, ਇਹ ਚੱਲੀ ਕਿੰਨੀ ਕੁ ਹੋਣੀ ਆ?
ਇਹ 70,000 ਚੱਲੀ ਹੈ ਜੀ।
ਇਹ 70,000 ਚੱਲੀ ਹੋਈ। ਜਿਹੜੀ ਆਹ ਕਿੰਨੀ ਚੱਲੀ ਹੋਈ ਤੀ ਜੀਪ?
ਇਹ ਜੀਪ ਚੱਲੀ 90,000।
ਇਹ ਚੱਲੀ ਆ 90,000।
ਹਾਂਜੀ।
ਪੰਜਾਬ ਦਾ ਨੰਬਰ ਹੈ, ਫਸਟ ਓਨਰ ਹੈ, ਓਰੀਜਨਲ ਆ, bumper to bumper.
Bumper to bumper. ਪਹਿਲੇ ਨਾਂ ਤੇ।
Model ਹੈਗੀ ਆ 18।
ਪਹਿਲੇ ਨਾਂ ਤੇ।
ਪਹਿਲੇ ਨਾਂ ਦੀ ਗੱਡੀ ਆ।
ਆ ਵੀ ਪਹਿਲੇ, ਜੀਪ ਵੀ ਪਹਿਲੇ ਨਾਂ ਤੇ, ਉਹ ਵੀ ਪਹਿਲੇ।
ਇਹ ਵੀ ਪਹਿਲੇ ਨਾਂ ਦੀ ਹੈ ਤੇ ਲੈ ਕੇ ਵੀ ਇਹਨਾਂ ਨੂੰ ਪਹਿਲਾ ਸੱਜਣ ਹੀ ਜਾਊ ਜਿਹੜਾ ਆ ਗਿਆ।
ਪਹਿਲਾ ਸੱਜਣ ਹੀ, ਹਾਂਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਇੱਥੇ 3 ਲੱਖ ਦਾ ਲੋਨ ਹੋ ਜਾਣਾ ਜੀ, 50,000 ਦੇ ਕੇ ਗੱਡੀ ਲਿਜਾ ਸਕਦੇ।
3.5 ਲੱਖ ਦੀ ਗੱਡੀ ਦਵਾਂਗੇ।
3.5 ਲੱਖ ਦੀ ਗੱਡੀ ਦੇ ਦੇਵਾਂਗੇ।
ਚੱਕੋ ਮਿੱਤਰੋ, 3.5 ਲੱਖ ਦੀ ਗੱਡੀ ਟਿਆਗੋ ਜੇ ਕਿਸੇ ਸੱਜਣ ਨੇ ਖਰੀਦਣੀ ਆ।
ਸਵਿਫਟ ਦੇ ਇੰਜਣ ਵਾਲੀ ਹੈ, ਟੌਪ ਮਾਡਲ।
ਅੱਛਾ, ਇੰਜਨ ਸਵਿਫਟ ਦਾ ਹੁੰਦਾ ਜੀ?
ਸਵਿਫਟ ਦਾ ਇੰਜਣ ਆਉਂਦਾ ਇਹ 'ਚ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅਲਾਏ ਟਾਇਰ ਕਿੰਨੇ ਕੁ ਦੇ ਹੋਣਗੇ ਜਿਹਦੇ ਜੇ ਗੱਲ ਕਰੀਏ?
ਲਾਈਟਰ 50,000 ਦਾ ਸੈੱਟ ਲੱਗਾ ਹੈ ਜੀ।
50,000 ਦਾ ਸੈੱਟ ਲੱਗਿਆ ਹੋਇਆ। ਪਹਿਲੇ ਹੀ ਸਾਰੇ ਸ਼ੌਂਕ ਪੂਰੇ ਕੀਤੇ ਪਿਆ ਯਾਰ, ਗੱਡੀ ਸਾਰੀ ਓਰੀਜਨਲ ਹੈ।
ਵਿੱਚੋਂ ਵੀ ਸਾਰਾ ਐਨ ਘੈਂਟ ਬਣਾਈ ਹੋਈ।
ਹਾਂ, ਪੂਰੀ ਘੈਂਟ ਗੱਡੀ ਆ। ਸੀਟ ਕਵਰਾਂ ਦੀ ਗੱਲ ਕਰ ਲਈਏ, ਇੰਟੀਰੀਅਰ ਦੀ ਗੱਲ ਕਰ ਲਈਏ, ਐਕਸਟੀਰੀਅਰ ਦੀ ਗੱਲ ਕਰ ਲਈਏ, ਉਦੋਂ ਵੀ ਘੈਂਟ ਆ। ਭਾਜੀ, ਜਿਹੜੀ ਆ ਖੜੀ ਆ ਸਾਹਮਣੇ ਇੱਧਰ 0
ਇਹ 2014 ਮਾਡਲ ਹੈ ਜੀ, W8 top model.
ਅੱਛਾ, 14 ਮਾਡਲ ਹੈ ਇਹ।
ਹਾਂਜੀ।
ਗੱਡੀ ਇਹ ਵੀ ਘੈਂਟ ਲੱਗਦੀ ਹੈ ਨਾ ਜੀ ਪੂਰੀ।
ਬਹੁਤ ਵਧੀਆ ਗੱਡੀ ਜੀ।
ਦੂਜੇ ਨਾਂ ਤੇ ਹੈ।
ਅੱਛਾ, ਦੂਜੇ ਨਾਂ ਤੇ ਗੱਡੀ ਹੈ।
ਹਾਂਜੀ।
ਓਕੇ ਭਾਜੀ, ਇਹ ਕਿੰਨੀ ਕੁ ਚੱਲ ਗਈ ਹੋਣੀ ਆ?
ਇਹ ਗੱਡੀ ਚੱਲੀ ਹੈ ਜੀ 1,10,000।
1 ਲੱਖ ਤੇ 10,000, 14 ਮਾਡਲ ਹੈ।
ਹਾਂਜੀ।
ਤੇ ਮੈਨੂੰ ਇਹ ਦੱਸਿਓ, ਇਹ ਗੱਡੀ ਕਿੰਨੇ ਕੁ ਦੀ ਬਣ ਜੂ?
ਇਹ ਆਪਾਂ ਗੱਡੀ ਦੇ ਦੇਵਾਂਗੇ 5 ਲੱਖ ਰੁਪਏ ਦੀ।
5 ਲੱਖ ਦੀ ਬਾਈ ਚੈੱਕ
ਦੇਣੀ ਆ ਬਸ ਇਹ ਗੱਡੀ ਆਪਾਂ। ਬਾਕੀ ਹੋਰ ਵੀ ਕਰ ਲਾਂਗੇ ਮਾਣ ਤਾਣ।
5 ਲੱਖ ਦੀ ਗੱਡੀ ਦੇਣੀ ਆ। ਵਿੱਚੋਂ ਕੰਡੀਸ਼ਨ ਦਿਖਾ ਦੇ ਗੱਡੀ ਦੀ, ਸੀਟ ਕਵਰ ਦਿਖਾ ਦੇ, ਪੂਰੀ ਘੈਂਟ ਗੱਡੀ ਹੈ। ਤੇ ਲੈ ਕਰਦੇ ਕਰਾਂ ਟਾਕੀ ਬੰਦ।
ਟੌਪ ਵਾਲਾ ਮਾਡਲ ਹੈ ਜੀ ਇਹ ਵੀ।
ਭਾਜੀ, 5 ਲੱਖ ਦੀ, 14 ਮਾਡਲ।
ਹਾਂਜੀ, ਬਾਕੀ ਮਾਣ ਤਾਣ ਵੀ ਤੁਹਾਡਾ ਕਰਾਂਗੇ।
ਹਾਂ, ਇਹ ਵੀ ਗੱਲ ਆ। ਹੁਣ ਜੇ 15-20 ਸੱਜਣਾਂ ਨੂੰ ਵੀਡੀਓ ਸ਼ੇਅਰ ਕਰਤੀ, 5 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋਊ, 10,000 ਤਾਂ ਸਾਡੇ ਵੱਲੋਂ ਸਿੱਧੇ ਹੀ ਹੋਊਗਾ ਨਾ ਜੀ?
ਹਾਂਜੀ, 10 ਦੀ ਹੋਰ ਛੱਡ ਦਾਂਗੇ।
10 ਹੋਰ ਛੱਡ ਦਾਂਗੇ, ਚੱਕੋ।
ਹਾਂਜੀ।
ਰਹਿ ਗਈ 4 ਲੱਖ ਤੇ 80,000 ਦੀ।
80,000 ਦੀ।
ਆ ਜਾਓ ਕਰਾਂ। ਭਾਜੀ, ਜਿਹੜੀ ਆਹ ਖੜੀ ਹੈ ਇੱਧਰ ਫੋਰਚੂਨਰ।
ਇਹ ਤਾਂ ਗੱਡੀ ਹੈਗੀ ਨਗ ਜੀ ਪੂਰਾ।
ਜਮਦੂਤ ਦਾ ਝੋਟਾ।
ਕੋਕਾ ਪੀਸ।
ਘੈਂਟ ਆ।
ਹਾਂਜੀ।
ਧਰਮੇ ਗੇੜਾ ਦੇ ਕੇ ਆ ਬਾਈ ਲੱਭੀ, ਚਾਰੇ ਪਾਸੇ ਪਹਿਲਾਂ ਗੇੜਾ ਦੇ ਕੇ ਆ ਗੱਡੀ ਦੇ, ਫਿਰ ਬਾਅਦ ਦੇ ਵਿੱਚ ਇਹਦੀ ਡਿਟੇਲ ਪਤਾ ਕਰਾਂਗੇ।
ਸਾਰੀ ਗੱਡੀ ਓਰੀਜਨਲ ਹੈ ਜੀ।
ਸਾਰੀ ਗੱਡੀ ਓਰੀਜਨਲ ਹੈ।
4x4।
4x4 ਆ ਦੇਖ।
ਮੈਨੂਅਲ।
ਭਾਜੀ, ਇਹ ਗੱਡੀਆਂ ਨਾ ਸਾਫ਼ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ, ਬਹੁਤ ਘੱਟ ਮਿਲਦੀ, ਮਿਲਦੀ ਨਹੀਂ ਹੈਗੀ। ਤੁਸੀਂ ਮੈਨੂੰ ਉਹ ਦਵਾਈ ਸੀ 14 ਮਾਡਲ, ਇੱਕ ਦਿਨ ਵੀ ਨਹੀਂ ਖੜੀ ਹੋਈ।
ਇੱਕ ਦਿਨ ਵੀ ਨਹੀਂ ਰਹੀ ਆਪਣੇ ਲਵੇ।
ਹਾਂਜੀ।
ਤੇ ਲੈ ਗੱਡੀ ਇੱਕ ਦਿਨ ਇਹ ਵੀ ਨਹੀਂ ਖੜਨੀ।
ਹਾਂਜੀ, ਇਹ ਰਾਤੀ ਆਈ ਹੈ ਜੀ ਹਲੇ।
ਅੱਛਾ, ਰਾਤ ਆਈ, ਪ੍ਰੋਜੈਕਟਰ ਲਾਈਟਾਂ ਚ ਆ ਭਾਜੀ ਨਾ ਇਹ?
ਪ੍ਰੋਜੈਕਟਰ ਲਾਈਟਾਂ ਵਿੱਚ, ਪਿੱਛੇ ਵੀ HD ਲਾਈਟਾਂ ਸਾਰੀਆਂ ਚੱਲਦੀਆਂ।
ਅੱਛਾ, ਇਹ ਮਾਡਲ ਕਿੰਨਾ ਜੀ?
ਇਹ 2012 ਦਸੰਬਰ ਦੀ ਹੈ ਜੀ।
ਅੱਛਾ, 12 ਦੇ ਲਾਸਟ ਮਹੀਨੇ ਦੀ ਹੈ।
ਹਾਂਜੀ।
13 ਚ ਰਜਿਸਟਰ ਹੋਣੀ ਹੈ ਇਹ ਗੱਡੀ।
ਹਾਂਜੀ।
ਭਾਜੀ, ਕੰਡੀਸ਼ਨ ਦੀ ਓਰੀਜਨਲ ਹੈ ਇਹ?
ਸਾਰੀ ਓਰੀਜਨਲ, ਗਾਰੰਟੀ ਦੇ ਦਿਓ ਜੀ।
ਅਲਾਈ ਕੰਪਨੀ ਅੱਛਾ, ਬੰਪਰ ਵੀ ਨਾਲ ਦੇ ਹੈ।
ਬੰਪਰ ਵੀ ਓਰੀਜਨਲ ਆ। ਹਾਂਜੀ।
ਦੇਖ ਬਾਈ, ਬੰਪਰ ਆ ਜਾ ਲੱਭੀ ਕਰਾ ਵਿੱਚ ਗੱਡੀ ਦਿਖਾਈਏ ਵਿੱਚੋਂ।
ਵਿੱਚੋਂ ਵੀ ਦਿਖਾਓ, ਗੱਡੀ ਨਵੀਂ ਹੈ। ਬੋਨਟ ਚੱਕ ਕੇ ਵੀ ਦਿਖਾ ਲਓ।
ਦੇਖ।
ਡੰਪਿੰਗ ਵੀ ਹੋਈ ਹੋ ਆ।
4x4 ਹੈ, ਮੈਨੂਅਲ ਗੱਡੀ ਹੈ।
ਕੋਟਿੰਗ ਵੀ ਹੋਈ ਹੋ ਆ।
ਤੇ ਭਾਜੀ, ਮੈਨੂੰ ਇਹ ਦੱਸਿਓ, ਇਹ ਗੱਡੀ ਆਪਾਂ ਕਿੰਨੇ ਦੀ ਦੇਣੀ ਆ?
ਇਹ 8.5 ਲੱਖ ਦੀ ਗੱਡੀ ਦੇ ਦੇਣੀ ਜੀ।
12 ਮਾਡਲ 8.5 ਲੱਖ ਦੀ?
12ਵੇਂ ਮਹੀਨੇ ਦੀ, 4x4, ਵਧੀਆ ਪਹਿਲੇ ਨਾਂ ਦੀ ਗੱਡੀ।
ਅੱਛਾ ਜੀ।
ਹਾਂਜੀ।
ਫਸਟ ਓਨਰ ਦੀ ਗੱਡੀ ਹੈ।
ਹਾਂਜੀ।
ਤੇ ਇਹ ਗੱਡੀ ਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਇੱਥੇ ਲੋਨ ਭਾਜੀ 5, 5.5 ਦਾ ਹੀ ਹੋਣਾ, ਕਿਉਂਕਿ 12 ਮਾਡਲ ਤੇ ਲੋਨ 5 ਲੱਖ ਦਾ ਹੀ ਹੁੰਦਾ ਜੀ। ਹਾਂ।
ਕੰਡੀਸ਼ਨ ਕਰਕੇ ਇਹਦੇ ਉੱਪਰ 50,000
ਗੱਡੀ ਨਵੀਂ ਆ, ਨਵੀਂ ਗੱਡੀ ਬਿਲਕੁਲ। ਜਿਹੜਾ ਲੈਣ ਆ ਗਿਆ ਉਹ ਛੱਡ ਕੇ ਨਹੀਂ ਜਾਊਗਾ।
ਹਾਂ, ਮੈਂ ਅਕਸਰ ਇੱਕ ਲਾਈਨ ਬੋਲਦਾ ਹੁੰਨਾ ਜੀ ਵੀ ਤੇਲ ਕੌਲੀ ਵਿੱਚ ਪਾ ਕੇ ਰੱਖਿਓ, ਘਰੋਂ ਤੁਰ ਪਿਓ ਕਹਿ ਕੇ, ਜਿਹੜਾ ਵੀ ਸੱਜਣ ਵੇਖਣ ਆ ਗਿਆ ਪੱਕਾ ਹੀ ਮੁੜੂਗਾ ਲੈ ਕੇ।
ਹਾਂਜੀ।
ਜਿਹੜਾ ਸੱਜਣ ਇਹਨੂੰ ਵੇਖਣ ਆ ਗਿਆ ਯਾਰ, ਲੈ ਕੇ ਮੁੜੂ।
ਲੈ ਕੇ ਮੁੜੂਗਾ, ਗਾਰੰਟੀ ਹੈ ਜੀ ਆਪਣੀ। ਜਿਹਨੇ ਚਲਾ ਕੇ ਦੇਖ ਲਈ, ਉਹ ਕਹੂਗਾ ਮੈਂ ਲੈ ਕੇ ਜਾਣੀ ਹੈ।
ਅੱਛਾ ਜੀ।
ਡੰਪਿੰਗ ਵੀ ਹੋਈ ਆ, ਕੋਟਿੰਗ ਵੀ ਹੋਈ ਹੋਆ ਜੀ।
ਅੱਛਾ।
50,000 ਰੁਪਏ ਉੱਪਰ ਲੱਗਾ ਹੈ।
ਦੇਖੋ ਮਿੱਤਰੋ, ਇੰਨੇ ਰੁਪਈਏ ਤਾਂ ਤੁਸੀਂ ਨਾ ਘਰੇ ਜਾ ਕੇ ਲਾਉਣੇ ਨਹੀਂ ਤੇ ਜਿੰਨੇ ਲਾਏ ਪਏ ਆ ਗੱਡੀ ਦੇ ਉੱਪਰ।
ਲਾਈਟਾਂ ਲੂਟਾਂ ਸਾਰਾ ਕੁਝ।
5.5 ਲੱਖ ਦਾ ਲੋਨ ਹੋ ਜੂ ਭਾਜੀ, ਗੱਡੀ ਦਾ ਮੰਗੇ 8 ਲੱਖ ਦੀ?
8.5 ਲੱਖ।
8.5 ਲੱਖ ਦੀ ਗੱਡੀ ਬਣੂ ਹਨਾ। ਤੇ ਭਾਜੀ, ਜਿਹੜੀ ਆਹ ਖੜੀ ਆ?
ਇਹ ਚ ਬਾਰਗੇਨਿੰਗ ਨਾ ਕੋਈ ਕਰੇ, ਮਤਲਬ ਇਹ 8.5 ਦੀ ਦੇਣੀ, 10,000 ਤੁਹਾਡਾ ਜਿਹੜਾ ਉਹ ਮਾਣ ਵੱਖਰਾ ਹੈ ਜੀ।
ਬਸ ਉਹ ਵੀ ਤਾਂ ਹੋਊਗਾ ਜੇ
ਜੇ ਤੁਸੀਂ 10 ਬੰਦਿਆਂ ਨੂੰ ਵੀਡੀਓ ਸ਼ੇਅਰ ਕੀਤੀ।
15-20 ਸੱਜਣਾਂ ਨੂੰ ਵੀਡੀਓ ਸ਼ੇਅਰ ਕਰਕੇ ਆਉਂਗੇ, ਉਹ ਤਾਂ ਤੁਹਾਡਾ 10,000 ਮਾਣ ਤਾਨ ਹੋਣਾ, ਨਹੀਂ ਗੱਡੀ 5.5 ਲੱਖ ਦੀ ਬਣੂ।
ਮੈਂ ਗੱਡੀ 9 ਲੱਖ ਦੀ ਵੇਚ ਸਕਦਾ ਜੀ ਇਹ। ਆਪਾਂ ਬਸ ਵੀਡੀਓ 'ਚ ਕਹਿਤੀ 8.5 ਦੀ ਦੇ ਦੇ।
ਤਾਂ ਕਹਿਤੀ ਹਨਾ।
ਹਾਂਜੀ।
ਭਾਜੀ, ਜਿਹੜੀ ਆਹ ਖੜੀ ਆਲਟੋ ਇਧਰਲੇ ਪਾਸੇ ਆ?
ਇਹ ਜੀ 2010 ਮਾਡਲ ਆ, 30 ਤੱਕ ਪਾਸ ਆ, ਸਾਰੀ ਗੱਡੀ ਨਵੀਂ, ਅਲਾਈ ਟਾਇਰ ਬਿਲਕੁਲ ਨਵੇਂ, First owner.
ਦੇਖੋ ਜੀ।
LXI।
LXI power ਗੱਡੀ ਹੈ।
30 ਤੱਕ ਪਾਸ ਕਰਾ ਕੇ।
30 ਤੱਕ ਪਾਸ ਕਰਾ ਕੇ ਦੇਣੀ ਆ।
ਹੋਈ ਹੋਈ ਹੈ, ਹੋਈ ਹੋ।
ਅੱਛਾ, ਕਰਵਾਤੀ ਜੀ।
ਹਾਂਜੀ।
ਲੈ ਮਿੱਤਰੋ, ਪਾਵਰ ਹੋਈ ਹੋਈ ਹੈ।
ਸੀਟ ਕਵਰ ਨਵੇਂ ਆ ਬਿਲਕੁਲ।
ਸੀਟ ਕਵਰ ਵੀ ਨਾਲ ਸਪੀਕਰ ਸਪੂਕਰ ਸਾਰੇ ਲੱਗੇ ਹੋਏ ਆ।
ਟਾਇਰ ਵੀ ਨਵੇਂ ਆ, ਟਾਇਰ ਵੀ ਨਵੇਂ ਆ।
ਟਾਇਰ ਵੀ ਨਵੇਂ ਨੇ ਗੱਡੀ ਨੂੰ ਲੱਗੇ ਹੋਏ। ਤੇ ਭਾਜੀ 10 ਮਾਡਲ ਆ, 30 ਤੱਕ ਪਾਸ ਹੈ, ਨੰਬਰ ਪੰਜਾਬ ਦਾ ਹੈ।
ਹਾਂਜੀ, LXI ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀ।
ਹਾਂ, ਤੇ ਮੈਨੂੰ ਇਹ ਦੱਸਿਓ, ਇਹ ਗੱਡੀ ਦੀ ਆਪਾਂ ਨੇ ਕੀ ਡਿਮਾਂਡ ਰੱਖਤੀ?
ਇਹ ਆਪਾਂ ਇੱਕੋ ਹੀ ਰੇਟ ਆ ਜੀ, 1,35,000 ਦੀ ਦੇ ਦੇਣੀ, ਮਾਲ ਚੁਕਾਉਣਾ ਬਸ।
ਚੱਕੋ ਮਿੱਤਰੋ, 1,35,000 ਦੇ ਵਿੱਚ ਤੁਹਾਨੂੰ ਰਿਮਾਂ 'ਚ ਗੱਡੀ ਤਾਂ ਮਿਲ ਸਕਦੀ ਆ, ਅਲਾਈ ਟਾਇਰਾਂ ਦੇ ਵਿੱਚ ਗੱਡੀ ਨਹੀਂ ਮਿਲ ਸਕਦੀ। ਇੰਨੀ ਸੋਹਣੀ ਤੇ ਇੰਨੀ ਘੈਂਟ ਓਰੀਜਨਲ ਗੱਡੀ।
ਓਰੀਜਨਲ ਨਾਲੇ।
ਤੇ ਭਾਜੀ ਜਿਹੜੀ ਆਹ ਖੜੀ ਇਧਰਲੇ ਪਾਸੇ ਇੰਡੈਵਰ,
ਇਹ 2010 ਮਾਡਲ ਹੈ ਜੀ ਇੰਡੈਵਰ।
ਅੱਛਾ, 10 ਮਾਡਲ ਹੈ।
ਹਾਂਜੀ। ਇਹਦੇ ਟਾਇਰ ਲਾਏ ਬਿਲਕੁਲ ਨਵੇਂ, 2 ਲੱਖ ਦਾ ਸੈੱਟ ਲੱਗਾ ਹੈ ਜੀ।
ਚਾਰੇ ਪੰਜੇ ਟਾਇਰ ਜਮਾ ਨਵੇਂ, 2 ਲੱਖ ਦੇ ਅਲਾਈ ਤੇ ਟਾਇਰ ਨੇ ਗੱਡੀ ਨੂੰ।
ਹਾਂਜੀ, ਵਿੱਚ ਐਂਪ ਬੂਫਰ ਸਾਰਾ ਕੋਈ, ਬੇਸ ਟਿਊਬ ਲੱਗੀ ਹੈ ਸਾਰਾ ਕੁਝ।
ਅੱਛਾ ਜੀ, ਕੰਡੀਸ਼ਨ ਦੀ ਵੀ ਓਰੀਜਨਲ ਹੈ ਸਾਰੀ ਗੱਡੀਆਂ।
ਹਾਂਜੀ, ਸਾਰੀ ਓਰੀਜਨਲ, ਗਾਰੰਟੀ ਦੇ ਦਿਓ।
ਹੂੰ ਹੂੰ ਮਾਡਲ 10 ਭਾਜੀ ਹੈ।
10 ਮਾਡਲ ਹੈ, 90,000 ਚੱਲੀ ਹੈ।
ਓਕੇ ਭਾਜੀ, ਇਹਦੀ ਪਾਸਿੰਗ ਆ 30 ਤੱਕ ਹੋਊ ਫਿਰ?
ਪਾਸਿੰਗ 30 ਤੱਕ।
30 ਤੱਕ।
ਹਾਂਜੀ,
ਲੈ ਵੀ ਆਈਂ ਕਰਾਂ, ਦਿਖਾ ਗੱਡੀ ਵੀ ਕਰਾਂ ਨੇੜੇ ਹੋ ਕੇ, ਮਾਰ ਕਰਾਂ ਕੈਮਰਾ ਵਿੱਚ, ਸੀਟ ਕਵਰ ਦਿਖਾ ਸਾਰੇ। ਇੱਧਰ ਵੀ ਆ ਜਾ, ਤੈਨੂੰ ਹੋਰ ਇੱਕ ਚੀਜ਼ ਦਿਖਾਵਾਂ ਇਹਦੇ ਵਿੱਚ ਨਾ। ਆਹ ਦੇਖ, ਹਾਂ ਦੇਖ, ਸਿਸਟਮ ਵੀ ਪਿਆ ਵਿੱਚ ਗੱਡੀ ਦੇ JBL ਦਾ।
ਬੇਸ ਟਿਊਬ ਲੱਗੀ ਹੈ, ਐਂਪ ਲੱਗਾ ਹੈ।
ਤੇ ਭਾਜੀ ਇਹ ਗੱਡੀ ਆਪਾਂ ਕਿੰਨੇ ਦੀ ਦੇਣੀ ਆ?
ਇਹ 3.5 ਲੱਖ ਦੀ ਭੱਟੀ ਸਾਹਿਬ ਦੇ ਦੇਵਾਂਗੇ।
3,50,000 ਦੀ ਗੱਡੀ ਬਣੂ ਮਿੱਤਰੋ, ਜਹਾਜ਼ ਜਿੱਡੀ ਗੱਡੀ ਆ, ਜਹਾਜ਼ ਜਿੱਡੀ ਗੱਡੀ ਆ।
ਇਹ 10,000 ਤੁਹਾਡਾ ਮਾਣ ਵੱਖਰਾ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ।
ਚੱਕੋ 10,000 ਡਿਸਕਾਊਂਟ। ਹਾਂ, ਜੇ ਵੀਡੀਓ ਸ਼ੇਅਰ ਕਰਕੇ ਆਉਂਗੇ 15-20 ਸੱਜਣਾਂ ਨੂੰ, ਮੌਕੇ ਤੇ 10,000 ਤੁਹਾਡੇ ਹੱਥ ਤੇ ਧਰ ਦਾਂਗੇ, ਹਨਾ। ਭਾਜੀ ਜਿਹੜੀ ਆਹ ਖੜੀ ਹੈ ਗੱਡੀ, ਸਾਰਿਆਂ ਦੀ ਰਾਣੀ ਖੜੀ ਹੈ ਅੱਜ ਆਹ ਗੱਡੀ।
ਆਹ ਗੱਡੀ ਦੇਖੋ ਜੀ, ਇਹ ਤਾਂ ਗੱਡੀ ਬਸ ਜਿਹੜਾ ਬੰਦਾ ਲੈਣ ਆ ਗਿਆ ਛੱਡ ਕੇ ਨਹੀਂ ਜਾਊਗਾ ਜੀ।
ਇਹ ਗੱਡੀ ਨਹੀਂ ਛੱਡ ਕੇ ਮੁੜਦਾ ਅੱਜ, ਇਹ ਗੱਡੀ ਨਹੀਂ ਛੱਡ ਕੇ ਮੁੜਦਾ। ਇੱਥੇ ਦੇਖ, ਆਹ ਸਿਫਤ ਆ, ਇੱਥੋਂ ਲੈ ਕੇ ਨਾ ਪਿਛਲੇ ਬੰਪਰ ਤੱਕ ਸਾਰੀ ਗੱਡੀ ਓਰੀਜਨਲ ਹੈ, ਫਸਟ ਓਨਰ ਦੀ ਗੱਡੀ ਹੈ।
ਓਰੀਜਨਲ ਆ, ਸਾਰੀ ਓਰੀਜਨਲ।
ਤੇ ਭਾਜੀ ਹੋਰ ਵੀ 16 ਦੇ ਦਸੰਬਰ ਦੀ ਆ, ਯਾਨੀ ਕਿ 17 ਰਜਿਸਟਰ ਗੱਡੀ ਆ ਬਾਈ।
16 ਦਸੰਬਰ ਦੀ ਹੈ ਜੀ, ਰਜਿਸਟਰਡ 17 ਹੈ।
ਵਿੱਚੋਂ ਕਰਵਾ ਚੈੱਕ, ਆਟੋਮੈਟਿਕ ਗੱਡੀ ਆ, ਸਨਰੂਫ ਵਾਲਾ ਮਾਡਲ ਆ।
ਟੌਪ ਵਾਲਾ ਮਾਡਲ ਹੈ ਜੀ ਇਹ, ਸਨਰੂਫ ਵਾਲੀ।
ਦੇਖ ਹੈਂ, ਚਾਹੇ ਚਾਰ ਜਵਾਕਾਂ ਨੂੰ ਗਲ ਕੱਢ ਕੇ ਬਾਹਰੇ ਖੜਾ ਦਿਓ ਵੀ ਸਾਰਾ ਮਾਹੌਲ ਦੇਖੀ ਚੱਲੋ। ਹੈਂ ਦੇਖ, ਖੁੱਲ ਗਿਆ।
ਖੋਲ ਲਓ ਭਾਵੇਂ ਸਨਰੂਫ। ਹਾਂਜੀ, ਦੇਖੋ ਜੀ,
ਦੇਖ ਬਈ ਕਰਾਂ ਕਿਉਂ,
ਆਟੋਮੈਟਿਕ ਹੈ ਜੀ, ਟੌਪ ਵਾਲਾ ਮਾਡਲ ਹੈ, W10।
ਦੇਖੋ ਦੇਖੋ ਯੱਕ ਵੀ ਆਜੋ ਜੇ ਕਿਸੇ ਸੱਜਣ ਨੇ ਖਰੀਦਣੀ।
ਲੈਦਰ ਇੰਟੀਰੀਅਰ ਅੰਦਰ ਸਾਰਾ।
ਠੀਕ ਆ ਭਾਜੀ, ਦੇਖ ਬਈ ਕਰਾਂ ਹੈਂ,
ਹਾਂਜੀ, ਮੈਂ ਲਾ ਦੋ ਬੰਦ ਕਰ।
ਪੂਰੀ ਹਿੱਟ ਗੱਡੀ ਐ। ਚੱਕ ਵੀ ਕਰਤੀ ਬੰਦ। ਭਾਜੀ 17 ਮਾਡਲ ਹੈ, 17 ਰਜਿਸਟਰ ਆ, 16 ਮਾਡਲ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਪੰਜਾਬ ਦਾ ਨੰਬਰ ਹੈ, ਫਸਟ ਓਨਰ ਦੀ ਗੱਡੀ ਹੈ, ਪਹਿਲੇ ਨਾਂ ਦੀ ਗੱਡੀ ਹੈ।
ਹਾਂਜੀ, ਹਾਂਜੀ, ਹਾਂਜੀ ਹਾਂਜੀ, ਪਹਿਲੇ ਨਾਂ ਤੇ ਆ। ਕਰਨਲ ਦੀ ਗੱਡੀ ਆ, ਕਰਨਲ ਦੀ।
ਅੱਛਾ, ਕਰਨਲ ਦੀ ਗੱਡੀ ਹੈ।
ਹਾਂਜੀ, ਉਹ ਨਿਸ਼ਾਨ ਲੱਗਾ ਮੂਹਰੇ, ਆਜੋ ਦੇਖੋ, ਕਰਨਲ ਦੀ ਗੱਡੀ ਹੈ ਜੀ, ਹੈਗੀ ਵੀ ਕਰਨਲ ਦੀ ਹੈ।
ਉਰੇ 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 ਆ, ਲੈ ਆ ਚੱਕੋ, ਹੱਥ ਨਹੀਂ ਦਊ ਕੋਈ ਤੁਹਾਨੂੰ, ਜਿੰਨਾ ਚਿਰ ਲੋਗੋ ਲੱਗਿਆ ਹੋਇਆ ਕੋਈ ਹੱਥ ਨਹੀਂ ਦਿੰਦਾ। ਕਰਨਲ ਦੀ ਗੱਡੀ ਆ। ਤੇ ਭਾਜੀ ਮੈਨੂੰ ਇਹ ਦੱਸਿਓ, ਇਹ ਗੱਡੀ ਦੇ ਉੱਪਰ ਆਪਾਂ ਲੋਨ ਕਿੰਨੇ ਦਾ ਕਰਵਾ ਦਾਂਗੇ?
ਇਹ ਤੇ 7 ਲੱਖ ਰੁਪਈਆ ਲੋਨ ਹੋ ਜਾਣਾ ਜੀ, ਅੱਵਲ ਤਾਂ ਵੱਧ ਵੀ ਹੋ ਜੂ, 7.5 ਵੀ ਹੋ ਜੂਗਾ।
7 ਲੱਖ ਦਾ ਤਾਂ ਹੋ ਜੂ ਲੋਨ। ਅੱਛਾ ਜੀ, ਆਪਾਂ ਇਹ ਗੱਡੀ ਦੇਣੀ ਕਿੰਨੇ ਦੀ ਆ?
7.5 ਦੀ ਗੱਡੀ ਦੇ ਦਾਂਗੇ, 7.5 ਲੱਖ ਦੀ।
ਖਾਲੀ ਹੱਥ ਹੀ ਆ ਜਾਓ, ਬਸ ਆਧਾਰ ਕਾਰਡ ਚੱਕ ਲਿਓ, ਪੈਨ ਕਾਰਡ ਚੱਕ ਲਿਓ, ਖਾਲੀ ਹੱਥ ਹੀ।
ਇੰਨਾ ਹੀ ਲੋਨ ਕਰਾ ਦਾਂਗੇ 7.5 ਹੀ, ਪਰ ਸਿਬਲ ਵਧੀਆ ਹੋਣਾ ਚਾਹੀਦਾ ਬੰਦੇ ਦਾ।
7.5 ਲੱਖ ਦੀ ਗੱਡੀ। ਹਾਂ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, 7.5 ਲੱਖ ਦੀ ਲੋਨ ਹੋ ਜੂ।
ਕਈ ਬੰਦੇ ਉਦਾਂ ਹੀ ਫੋਨ ਕਰਦੇ ਰਹਿੰਦੇ ਜੀ, ਉਹ ਨਾ ਨਜਾਇਜ਼ ਤੰਗ ਨਾ ਕਰਨ।
ਹਾਂ, ਉਹ ਤੁਸੀਂ ਆਪਣਾ ਸਕੋਰ ਆਪ ਚੈੱਕ ਕਰਵਾ ਕੇ ਆਇਓ, ਹਨਾ।
ਹਾਂ, ਚੈੱਕ ਕਰਵਾ ਕੇ ਆਓ।
ਤੇ ਬਾਈ 1 ਰੁਪਈਏ ਦਾ ਖਰਚਾ ਨਹੀਂ ਧਰਮੇ, ਟਾਇਰ ਦਿਖਾ ਦੇ, ਕੰਡੀਸ਼ਨ ਦਿਖਾ ਦੇ, ਹਰ ਇੱਕ ਪੱਖੋਂ, ਹਰ ਇੱਕ ਪੱਖ ਤੋਂ ਗੱਡੀ ਘੈਂਟ ਆ, ਹਰ ਇੱਕ ਪੱਖ ਤੋਂ ਗੱਡੀ ਘੈਂਟ ਆ, ਤੁਹਾਡੇ ਰੁਪਈਏ ਦਾ ਖਰਚਾ ਨਹੀਂ।
ਨਵੇਂ ਟਾਇਰ ਆ ਜੀ,
ਗੱਡੀ ਵੀ ਆਟੋਮੈਟਿਕ ਆ, ਸਨਰੂਫ ਮਾਡਲ ਗੱਡੀ ਆ, ਟੌਪ ਮਾਡਲ ਗੱਡੀ ਆ, 17 ਮਾਡਲ ਗੱਡੀ ਆ।
W10 model ਆ ਜੀ, ਟੌਪ ਵਾਲਾ ਮਾਡਲ।
ਕਰੋ ਸੰਪਰਕ ਜੇ ਕਿਸੇ ਸੱਜਣ ਨੇ ਆਹ ਗੱਡੀ ਖਰੀਦਣਾ, 7.5 ਲੱਖ ਦਾ ਲੋਨ ਹੋ ਜੂ, 7.5 ਲੱਖ ਦੀ ਗੱਡੀ ਚੁਕਾ ਦਾਂਗੇ।
ਹਾਂਜੀ ਹਾਂਜੀ, ਪਰ ਆਪਣਾ ਸਿਬਲ ਸਕੋਰ ਚੈੱਕ ਕਰਾ ਕੇ ਆਓ।
ਹਾਂ, ਪਰ ਜੇ ਕਿਸੇ ਸੱਜਣ ਨੇ ਨਗਦ ਖਰੀਦਣੀ ਆ ਭਾਜੀ,
ਉਹਲੇ 7.25 ਲੱਖ ਦੀ।
7,25,000 ਦੀ ਗੱਡੀ ਦਵਾ ਦਾਂਗੇ। ਆ ਜਾਓ ਕਰਾਂ ਫਟਾਫਟ। XUV 500 ਗੱਡੀ ਟੌਪ ਮਾਡਲ। ਭਾਜੀ ਜਿਹੜੀ ਆਹ ਖੜੀ ਇੱਧਰ ਆਹ ਇਨੋਵਾ ਕ੍ਰਿਸਟਾ,
ਇਹ ਹੈਗੀ ਨੋਵਾ ਕ੍ਰਿਸਟਾ ਜੀ, 2018, bumper to bumper original,
ਆਹ ਲੈ ਮਿੱਤਰੋ, ਇੱਥੇ ਪੈਂਦੇ ਆ ਪੜਾਕੇ ਰੇਟਾਂ ਵਾਲੇ ਨਾਲੇ ਗੱਡੀਆਂ ਦਾ। ਦੇਖ ਕਰਾ ਕਰਾਂ ਲਾਈਟ ਟਾਇਰ ਚੈੱਕ, ਦੇਖ ਜਮਾ ਨਵੇਂ ਲਾਈਟ ਟਾਇਰ, 18 ਮਾਡਲ ਹੈ, ਫਸਟ ਓਨਰ ਆ ਭਾਜੀ,
bumper to bumper original, ਪੰਜੇ ਹੀ ਲਾਏ ਟਾਇਰ ਨਵੇਂ, ਲਾਏ ਟਾਇਰ ਬਿਲਕੁਲ ਨਵੇਂ। ਹਾਂ, ਫਸਟ ਉਹ ਇਹ ਸੈਕੰਡ ਓਨਰ, ਪਰ ਗੱਡੀ ਨਵੀਂ ਹੈ ਜੀ, ਨਵੀਂ, ਬੰਪਰ ਟੂ ਬੰਪਰ ਗਾਰੰਟੀ ਦੇ ਦਿਓ ਜੀ।
ਜਮਾ ਹੀ ਨਵੀਂ ਗੱਡੀ ਆ, bumper to bumper original ਹੈ ਜੀ। ਚੱਕ ਮਿੱਤਰੋ ਏ, ਆ ਜਾਓ ਕਰਾਂ ਜੇ ਕਿਸੇ ਸੱਜਣ ਨੇ ਖਰੀਦਣੀ ਆ ਭਾਜੀ।
ਜੀ ਜੇ ਨਾਲੇ ਓਰੀਜਨਲ 1,10,000 ਚੱਲੀ ਹੈ, ਡੀਜ਼ਲ
ਇਹ ਡੀਜ਼ਲ ਦੀ ਆ ਨਾ ਜੀ, ਇਹ 1,18,000 ਚੱਲੀ ਹੋਈ ਆ ਡੀਜ਼ਲ ਦੀ Innova Crysta.
original Guarantee ਨਾ।
ਭਾਜੀ ਕੀ ਰੱਖਤੀ ਡਿਮਾਂਡ ਗੱਡੀ ਦੀ?
ਇਹ ਆਪਾਂ ਗੱਡੀ 11 ਲੱਖ ਦੀ ਦੇਣੀ ਹੈ ਜੀ, 11 ਲੱਖ ਹੀ ਲੋਨ ਹੋ ਜਾਣਾ ਇੱਥੇ ਜੀ।
18 ਮਾਡਲ 11 ਲੱਖ ਦੀ। ਆ ਲੈ 11 ਲੱਖ ਦੀ ਗੱਡੀ ਬਣੂ, 11 ਲੱਖ ਦੀ ਗੱਡੀ ਤੇ ਲੋਨ ਹੋਊ।
10,000 ਤੁਹਾਡਾ ਮਾਣ ਵੱਖਰਾ, ਜਿਹੜਾ 10-15 ਬੰਦੇ ਨੇ ਵੀ।
ਹਾਂ ਚੱਕ, ਰਹਿ ਗਈ 10,90,000 ਦੀ।
ਹਾਂਜੀ,
ਜੇ ਵੀਡੀਓ 15-20 ਸੱਜਣਾਂ ਨੂੰ ਸ਼ੇਅਰ ਕਰਕੇ ਆਉਂਗੇ, 10,90,000 ਦੀ ਗੱਡੀ ਦਵਾ ਦਾਂਗੇ। ਤੇ ਬਸ ਆ ਜਾ ਬਈ, ਹੁਣ ਇੱਧਰ ਵੀ ਆ ਜਾ,
ਬੰਪਰ ਟੂ ਬੰਪਰ ਓਰੀਜਨਲ the guarantee ਦੇ ਦਿਓ, ਵਿੱਚੋਂ ਇੰਟੀਰੀਅਰ ਦਿਖਾਓ ਜੀ। ਟਾਇਰ ਚਾਰ ਪੰਜੇ ਨਵੇਂ ਲਾਏ,
ਦੇਖ ਕਰਵਾ ਕਰਾਂ ਚੈੱਕ। ਟੱਚ ਪਲੇਅਰ ਲੱਗਿਆ ਹੋਇਆ, ਸੀਟਾਂ ਤੇ ਲਿਫਾਫੇ ਵੀ ਹਲੇ ਉਵੇਂ ਖੜੇ ਆ, ਮਹਿੰਗੇ ਸੀਟ ਕਵਰ ਗੱਡੀ ਨੂੰ ਲੱਗੇ ਹੋਏ ਆ।
ਲਿਫਾਫੇ ਉੱਦਾਂ ਹੀ ਚੜੇ ਪਏ
ਆ ਜਾਓ ਕਰਾ ਫਟਾਫਟ, ਆਹ ਦਿਖਾ ਬਈ, ਅਲਾਈ ਚੈੱਕ ਕਰਵਾ ਲਵੀ, ਕਿਉਂ ਪੈਂਦਾ ਨਾ ਰੋਬ, ਕਰਵਾ ਕਰਾਂ ਚੈੱਕ।
ਆ, ਲਾਏ ਦਿਖਾਓ ਭੱਟੀ ਸਾਹਿਬ, ਪ੍ਰੋਜੈਕਟਰ ਲਾਈਟਾਂ ਆ,
ਯਾਰ ਇੱਕ ਵੀ ਤੱਥ ਨਹੀਂ ਤੁਸੀਂ ਕਹਿ ਦੋਗੇ ਯਾਰ, ਇੱਕ ਵੀ ਕੋਈ ਐਂ ਕਹਿ ਦੂ ਬਈ ਯਾਰ ਸਾਰੀ ਗੱਡੀ ਘੈਂਟ ਆ, ਫੁੱਲ ਘੈਂਟ ਗੱਡੀ ਆ, ਫੁੱਲ ਘੈਂਟ।
ਬੰਪਰ ਵੀ ਨਹੀਂ ਪੇਂਟ ਹੈਗਾ ਜੀ।
ਭਾਈ ਜਿਹੜੀ ਆਹ ਖੜੀ ਆ ਇਨੋਵਾ ਜੀ, ਆਹ ਵੀ ਦੱਸ ਦਿਓ।
ਇਹ 2014 ਦਸੰਬਰ ਦੀ ਹੈ ਜੀ,
14 ਦਸੰਬਰ ਦੀ 15 ਮਾਡਲ 'ਚ ਹੀ ਆ ਗਈ ਬਈ।
G4,
ਅਲਾਏ ਕਰਾ ਇਹਦੇ ਵੀ ਚੈੱਕ ਕਰਵਾ ਦੇ, ਟਾਇਰ ਇਹਦੇ ਵੀ ਜਮਾ ਨਵੇਂ।
ਨਵੇਂ ਟਾਇਰ ਨਵੇਂ, 1.20 ਰੀਜਨਲ ਚੱਲੀ ਦੀ ਗਾਰੰਟੀ,
ਆਹ ਲੈ ਭਾਈ, ਸਾਰੀ ਗੱਡੀ ਓਰੀਜਨਲ ਹੈ, 1,20,000 ਚੱਲੀ ਹੋਈ ਹੈ।
ਸਾਰੀ ਗੱਡੀ ਓਰੀਜਨਲ। ਹਾਂਜੀ, ਵਿੱਚੋਂ ਸੀਟ ਕਵਰ ਦੇਖੋ ਐਨ ਨਵੇਂ, ਟਾਇਰ ਨਵੇਂ ਲਾਏ ਨਵੇਂ,
ਆ ਜਾ ਕਰ ਇੱਧਰ ਦੀ ਦਿਖਾਈਏ ਆਪਾਂ, ਆਹ ਖੋਲ ਫਿਰ ਖਰਚਾ ਰੁਪਈਏ ਦਾ ਇਹਦੇ ਉੱਪਰ ਵੀ ਹੈ ਨਹੀਂ।
1 ਰੁਪਈਆ ਵੀ ਨਹੀਂ ਖਰਚਾ ਜੀ।
ਦੇਖ ਕਰਵਾ ਕਰਾਂ ਗੱਡੀ ਚੈੱਕ ਬਾਈ। ਭਾਜੀ ਇਹ ਗੱਡੀ ਦੀ ਕੀ ਡਿਮਾਂਡ ਰੱਖਤੀ ਆਪਾਂ ਨੇ?
ਇਹ 570 ਦੀ ਦੇਣੀ ਜੀ, ਇੱਕੋ ਰੇਟ ਹੈ ਜੀ, 70,000।
5,70,000 ਦੀ।
ਹਾਂਜੀ ਹਾਂਜੀ,
ਓਕੇ, ਤੇ ਲੈ ਮਿੱਤਰੋ 5,70,000 ਦੀ ਗੱਡੀ ਇਹ ਬਣੂ, 10,000 ਮਾਨਤਾਨ ਹੋ ਜੂ। ਹੁਣ ਜੇ ਕਿਸੇ ਸੱਜਣ ਨੇ ਇਹ ਗੱਡੀ ਲੈ ਜਾਣੀ ਹੈ ਇਨੋਵਾ 14 ਮਾਡਲ, ਤਾਂ ਵੀ ਸੰਪਰਕ ਕਰ ਸਕਦੇ ਹੋ। ਇਧਰਲੇ ਪਾਸੇ ਕਹਿੰਦੇ ਜਦੋਂ ਅਸਰ ਰਜਿਸਟਰ 15, ਆ ਲੈ ਵੀ ਹੋਰ ਵੱਧ ਗਿਆ ਇੱਕ ਸਾਲ ਮਾਡਲ।
ਰਜਿਸਟਰਡ 15 ਹੈ ਜੀ। ਹਾਂਜੀ,
ਇਧਰਲੇ ਪਾਸੇ
ਇੱਕ ਆਪਣੇ ਕੋਲ 15 B ਵੀ ਖੜੀ, ਟੌਪ ਮਾਡਲ, ਪਹਿਲੇ ਨਾਂ ਦੀ।
ਅੱਛਾ, 15 B।
ਹਾਂਜੀ।
ਠੀਕ ਹੈ ਜੀ।
ਉਹ ਵੀ ਉਹ ਮਾੜਾ ਬੰਪਰ ਪੇਂਟ ਹੁੰਦੇ ਹੋਣਗੇ ਜੀ ਉਹ ਆ।
ਠੀਕ ਹੈ ਜੀ।
ਉਹ ਵੀ ਖੜੀ ਆਪਣੇ ਕੋਲ।
ਉਹ ਵੀ ਖੜੀ ਆ। ਤੇ ਭਾਜੀ ਉਦਾਂ ਫੋਰਚੂਨਰ ਆਪਣੇ ਲਈ ਕਿੰਨੀਆਂ ਖੜੀਆਂ ਨੇ ਹੋਰ?
ਹਾਂਜੀ। ਫੋਰਚੂਨਰ ਆਪਣੇ ਕੋਲ 12 ਆਟੋ ਖੜੀ ਹੈ ਜੀ।
ਹਾਂਜੀ।
ਇੱਕ 15 ਆਟੋ ਖੜੀ ਆ, ਉਹ ਮਾੜਾ ਬੰਪਰ ਬੁੰਪਰ ਪੇਂਟ ਹੋਣੀਆਂ ਗਈਆਂ, ਉਹ ਵੀ ਖੜੀਆਂ ਆਪਣੇ ਕੋਲ।
ਜੀ ਹਾਂ, ਓਕੇ, ਨਾਰਮਲ। ਠੀਕ ਹੈ ਜੀ।
ਹਾਂਜੀ।
ਤੇ ਲੈ ਮਿੱਤਰੋ, ਜੇ ਕਿਸੇ ਨੇ ਉਹ ਗੱਡੀਆਂ ਖਰੀਦਣੀਆਂ ਨੇ ਤਾਂ ਵੀ ਸੰਪਰਕ ਕਰ ਲਿਓ। ਭਾਈ ਜਿਹੜੀ ਆਹ ਖੜੀ ਆ ਬਰੋਲਾ ਗੱਡੀ, ਬਰੋਲਾ, ਹਾਂ, ਸੜਕ ਤੇ ਚੜ੍ਹ ਕੇ ਬਣਦੀ ਆ ਬਰੋਲਾ, ਉਹ ਕਹਿੰਦੇ ਨੇ ਕਰੋਲਾ ਹੈ।
ਇਹ ਕਰੋਲਾ ਹੈ ਜੀ, ਟੋਇਟਾ ਦੀ ਨਵੀਂ ਗੱਡੀ ਬਿਲਕੁਲ, 19 ਮਾਡਲ। ਹਾਂਜੀ, 19 ਮਾਡਲ, ਫਸਟ ਓਨਰ ਦੀ ਗੱਡੀ ਹੈ, ਬੰਪਰ ਟੂ ਬੰਪਰ ਗਾਰੰਟੀ ਦੇ ਦਿਓ।
ਕਿੰਨਾ ਮਾਡਲ ਭਾਜੀ? 20 19 ਮਾਡਲ। ਗੱਡੀ ਇਹ ਵੀ ਸਾਰੀ ਓਰੀਜਨਲ ਆ। ਚੱਲੀ ਕਿੰਨੀ ਕੋਈ ਆ ਇਹ?
ਚੱਲੀ ਹੈਗੀ ਲੱਖ ਪਲੱਸ,
ਲੱਖ ਪਲੱਸ ਚੱਲੀ ਹੋਈ ਆ ਬਾਈ। ਕੰਡੀਸ਼ਨ ਇਹਦੀ ਵੀ ਆਟੋਮੈਟਿਕ ਹੈ ਤਾਂ ਬਾਈ, ਲੈ ਵੀ ਆਟੋਮੈਟਿਕ ਆ, ਦੇਖ ਕਰਵਾ ਕਰਾਂ ਚੈੱਕ।
ਆਟੋ ਆਟੋਮੈਟਿਕ,
ਗੱਡੀ ਵਿੱਚੋਂ ਜਮੀ ਨਵੀਂ ਆ। ਜੇ ਕਿਸੇ ਸੱਜਣ ਨੂੰ ਐ ਕਹਿੰਦਾ ਨਾ ਵੀ ਹਾਂ ਵੀ 25 ਲੱਖ ਦੀ ਨਵੀਂ ਕਢਵਾ ਲਿਆਂਦੀ ਨਾ, ਲੋਕ ਯਕੀਨ ਮੰਨ ਜਾਣਗੇ।
26 ਲੱਖ ਵਾਲਾ ਮਾਡਲ ਹੈ ਜੀ, ਹਾਈਬ੍ਰਿਡ।
ਭਾਜੀ ਇਹ ਕਿੰਨੀ ਦੀ ਦਵਾਂਗੇ ਆਪਾਂ?
ਇਹ ਆਪਾਂ ਦੇ ਦਾਂਗੇ 9.5 ਲੱਖ ਦੀ।
ਚੱਕੋ ਮਿੱਤਰੋ, 9 ਲੱਖ ਤੇ 50,000 ਦੀ ਗੱਡੀ ਇਹ ਬਣ ਜੂ, 10,000 ਡਿਸਕਾਊਂਟ ਹੋ ਜੂ ਜੇ ਵੀਡੀਓ ਸ਼ੇਅਰ ਕਰਕੇ ਆਉਂਗੇ। ਮਿੱਤਰੋ ਇਹ ਬੜੇ ਪਿੰਡ ਦੇ ਵਿੱਚ ਨਾ ਵੱਡੇ ਜਿਗਰੇ ਵਾਲਾ ਸੱਜਣ ਹੈ।
ਜਿਹੜਾ ਕੈਸ਼ ਲੈਣਾ ਆਊਗਾ 9 ਲੱਖ ਦੀ ਦੇ ਦਾਂਗੇ ਜੀ ਕੈਸ਼ ਵਾਲੇ ਨੂੰ।
ਆ ਲੈ ਕੈਸ਼ 9 ਲੱਖ ਦੀ, ਮੌਕੇ ਤੇ ਡਿਸਕਾਊਂਟ ਹੋ ਜਾਂਦੇ ਆ ਮੌਕੇ ਤੇ। ਤੇ ਜੇ ਕਿਸੇ ਸੱਜਣ ਨੇ ਕਦੇ ਵੀ ਕੋਈ ਗੱਡੀ ਖਰੀਦਣੀ ਹੁੰਦੀ ਹੈ ਤਾਂ ਬਸ ਯਾਦ ਰੱਖਿਓ, ਵੱਡਾ ਪਿੰਡ MS motor ਤੇ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ।
ਆਪਣੇ ਕੋਲ ਜੀ ਪਿਛਲੀਆਂ ਰਿਸਪੌਂਸ ਤੁਹਾਡੀਆਂ ਵੀਡੀਓ ਦਾ, ਜਿੱਦਾਂ ਮੇਰੇ ਕੋਲ 35 ਫਾਰਚੂਨਰ ਵੇਚੀਆਂ ਆਪਾਂ ਇਸ ਮਹੀਨੇ ਦੀ।
35 ਵੇਚਤੀਆਂ, ਦੇਖ ਲਓ ਮਹੀਨੇ 'ਚ 30 ਦਿਨ ਹੁੰਦੇ ਆ, ਗੱਡੀਆਂ 35 ਵੇਚਤੀਆਂ, ਢਾਲ ਲਿਓ ਵੀ।
ਹਾਂਜੀ ਹਾਂਜੀ, 35 ਫਾਰਚੂਨਰ ਵੇਚੀਆਂ ਜੀ ਤੁਹਾਡੀ ਵੀਡੀਓ ਸਦਕਾ, ਮਤਲਬ ਵਧੀਆ ਲੋਕਾਂ ਦਾ ਪਿਆਰ ਮਿਲਿਆ।
ਠੀਕ ਹੈ ਜੀ,
ਆਪਾਂ ਕੋਈ ਮਾੜੀ ਗੱਡੀ ਨਹੀਂ ਵੇਚੀ, ਆਪਾਂ ਅੱਜ ਵੀ ਜ਼ਿੰਮੇਵਾਰ ਜੇ ਕਿਸੇ ਨੂੰ ਮਾੜੀ ਦਿੱਤੀ ਹੈ।
ਹਾਂ ਬਿਲਕੁਲ ਜੀ।
ਕਿਸੇ ਦਾ ਕੋਈ ਪੈਸਾ, ਉਹ ਗਲਤ ਕਮੈਂਟ ਕਰਦੇ ਵਿੱਚ ਜੀ ਪੈਸਾ ਲੈਣਾ ਜੀ, ਕੋਈ ਬੰਦੇ ਦਾ ਆਪਾਂ ਪੈਸਾ ਨਹੀਂ ਦੇਣਾ ਜੀ।
ਹੂੰ ਹੂੰ
ਕੋਈ ਮੇਰੇ ਸਾਹਮਣੇ ਆ ਕੇ ਕਰੇ, ਇਹਦਾ ਚੋਰ ਬੰਦੇ ਦਾ ਕਹਿੰਦੇ ਹੁੰਦੇ ਪੈਸੇ ਲੈਣੇ ਆ ਜੀ, ਮੇਰੇ ਨਾਲ ਸਾਹਮਣੇ ਆ ਕੇ ਗੱਲ ਕਰੇ ਕਿ ਕਿਸੇ ਦਾ ਪੈਸਾ ਦੇਣਾ ਤਾਂ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਉਹ ਇੱਕ ਬੰਦਾ ਅੰਮ੍ਰਿਤਸਰ ਵਾਲਾ, ਉਹ ਦੋ ਤਿੰਨ ਗੱਡੀਆਂ ਸੌਦੇ ਕਰ ਗਿਆ, ਮੁੜ ਕੇ ਮੈਨੂੰ ਵੀਡੀਓ ਵਿੱਚ ਟੌਰਚਰ ਕਰ ਰਿਹਾ।
ਵੀ ਮਤਲਬ ਰੋਕ ਦਿੰਦਾ, ਕਹਿ ਦਿੰਦਾ ਭਾਜੀ ਬਦਨਾਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਲੋਕਾਂ ਮੂਹਰੇ ਬਦਨਾਮ ਕਰਦੇ ਆ ਜੀ। ਹਾਂਜੀ ਹਾਂਜੀ,
ਬਾਕੀ ਪਤਾ ਗੱਲ ਕੀ ਹੈ, ਜਿਹੜੇ ਸੱਜਣ ਨੇ ਭਾਜੀ ਗੱਡੀ ਖਰੀਦਣੀ ਹੁੰਦੀ ਆ, ਹਾਂ ਜਿਹੜੇ ਸੱਜਣ ਨੇ ਗੱਡੀ ਖਰੀਦਣੀ ਹੁੰਦੀ ਹੈ ਨਾ, ਉਹ ਫਿਰ ਬਾਹਲਾ ਫੋਨ ਤੇ ਨਹੀਂ ਨਖਰੇ ਨੇ ਜੋ ਕਈਆਂ ਕਰ ਦਿੰਦਾ, ਉਹ ਆਉਂਦਾ।
ਆਪਾਂ ਇੱਕ ਪੰਜੀ ਨਹੀਂ ਕਿਸੇ ਦੀ ਰੱਖਣੀ ਜੀ, ਨਾ ਸਾਨੂੰ ਲੋੜ ਹੈ।
ਕਿਉਂਕਿ ਜਿਹੜੀ ਵੀਡੀਓ ਦੇ ਵਿੱਚ ਇੱਕ ਵਾਰ ਗੱਡੀ ਦਿਖਾਤੀ, ਮੈਂ ਕਹਿੰਦਾ ਦੂਜੀ ਵਾਰ ਆਪਾਂ ਦਿਖਾਉਂਦੇ ਨਹੀਂ।
ਮੈਂ ਤਾਂ ਤੁਹਾਡੇ ਸਾਹਮਣੇ ਵੀਡੀਓ 'ਚ ਵੀ ਨਹੀਂ ਆਉਂਦਾ ਸਾਹਮਣੇ, ਇਹ ਸਿਰਫ ਲੋਕੀ ਖਰਾਬ ਕਰਦੇ, ਕਈ ਬੰਦੇ ਗਲਤ ਕਮੈਂਟ ਕਰਦੇ, ਚਲੋ ਆਪਾਂ ਨੂੰ ਉਹਨਾਂ ਦਾ ਵੀ ਗੁੱਸਾ ਕੋਈ ਨਹੀਂ, thank you, ਉਹਨਾਂ ਦਾ ਵੀ ਧੰਨਵਾਦ, ਕੋਈ ਨਹੀਂ, ਕੀ ਪਤਾ ਇਹ 'ਚ ਰੱਬ ਕੋਈ ਭਲਾਈ ਆ।
ਹੂੰ ਬਿਲਕੁਲ ਜੀ। ਨਾ ਭਾਜੀ ਪਤਾ ਕੀ ਹੈ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਜਿਹੜੇ ਮਾੜਾ ਕਮੈਂਟ ਕਰਦੇ ਉਹਨਾਂ ਦਾ ਵੀ thank you, ਜਿਹੜੇ ਵਧੀਆ ਕਰਦੇ ਉਹਨਾਂ ਦਾ ਵੀ thank you.
ਤੇ ਲੈ ਮਿੱਤਰੋ, ਜੇ ਕੋਈ ਵੀ ਗੱਡੀ ਖਰੀਦਣੀ ਆ ਫਟਾਫਟ ਆ ਜਾਓ MS motor ਜੇ ਤੇ ਬੜੇ ਪਿੰਡ ਦੇ ਵਿੱਚ ਤੇਜਿੰਦਰ ਭਾਜੀ ਦੇ ਸ਼ੋਰੂਮ ਤੇ।
ਬੋਰਡ ਦਿਖਾ ਦਿਓ ਬਾਹਰ,
ਗੱਡੀਆਂ ਨਾ ਇੱਥੋਂ ਐਦਾਂ ਹੀ ਖੜੀਆਂ ਰਹਿੰਦੀਆਂ ਨੇ ਧਰਮੇ, ਗੱਡੀਆਂ ਇੱਥੇ ਐਦਾਂ ਹੀ ਬਈ ਘੈਂਟ ਮਿਲਦੀਆਂ ਨੇ। ਤੇ ਇਧਰਲੇ ਪਾਸੇ ਆ ਦੇਖ MS motor 'ਚ ਲਿਖਿਆ ਪਿਆ। ਤੇ ਹੁਣ ਬਾਹਰਲੇ ਪਾਸੇ ਤੁਹਾਨੂੰ ਫਲੈਕਸਾਂ ਵੀ ਦਿਖਾਉਣੇ ਆ, ਇਹ ਤੁਹਾਨੂੰ ਦੱਸਦੇ ਆ ਲੋਕੇਸ਼ਨ ਕੀ ਆ ਸਾਡੀ, ਇਹ ਵੀ ਦੱਸ ਦਿੰਦੇ ਆ।
ਬਾਹਰਲਾ ਬੋਰਡ। ਹਾਂਜੀ
ਜਿਹੜੀ ਇਹ ਬਾਹਰਲੀ ਫਿਰਨੀ ਆ ਜਾਂਦੀ ਹੈ ਨਾ ਭਾਜੀ ਆਪਣੇ ਪਿੰਡ ਦੀ, ਆ ਬਾਹਰਲੀ ਫਿਰਨੀ ਤੇ ਖੜੇ ਆ।
ਹਾਂਜੀ, ਬਾਹਰਲੀ ਫਿਰਨੀ ਫੁਲਪੋਤੇ ਵਾਲਾ ਰਾਹ, HDFC bank ਦੇ ਨਾਲ,
ਇਧਰਲੇ ਪਾਸੇ ਆ ਦੇਖ, ਆਹ ਸਾਹਮਣੇ HDFC bank ਹੈ। HDFC bank ਦੇ ਬੈਕ ਸਾਈਡ ਤੇ ਨਾ ਆ MS motor ਜਿਹਦਾ ਵੱਡਾ ਸਾਰਾ ਫਲੈਕਸ ਲੱਗੀ ਪਈ ਆ। ਇੱਥੋਂ ਤੁਹਾਨੂੰ ਧੜੱਲੇਦਾਰ ਗੱਡੀਆਂ ਮਿਲਣਗੀਆਂ, ਵੱਡੀਆਂ ਗੱਡੀਆਂ ਮਿਲਣਗੀਆਂ। ਤੇ ਬੜਾ ਪਿੰਡ ਆ ਇਹਦਾ, ਡਿਸਟ੍ਰਿਕਟ ਭਾਜੀ ਜਲੰਧਰ ਆ ਜਾਂਦਾ।
ਜਲੰਧਰ। ਹਾਂਜੀ, ਤਹਿਸੀਲ ਫਿਲੌਰ, ਸਾਡੇ ਫਿਲੌਰ ਦੇ ਨਾਲ।
ਤੇ ਫਿਲੌਰ ਤੋਂ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਇਹ। ਆ ਜਾਓ ਮਿੱਤਰੋ ਫਟਾਫਟ, ਕਰੋ ਸੰਪਰਕ ਤਜਿੰਦਰ ਭਾਜੀ ਦੇ ਨਾਲ ਘੈਂਟ ਗੱਡੀਆਂ ਖਰੀਦਣ ਲਈ। ਤੁਹਾਡਾ ਫੁੱਲ ਮਾਣ ਤਾਣ ਵੀ ਹੋਊਗਾ, ਤੁਹਾਨੂੰ ਗੱਡੀ ਵੀ ਵਧੀਆ ਮਿਲੂ, ਮਿਲੂ ਵੀ ਪੱਕੇ ਪੰਜਾਬ ਨੰਬਰ ਦੀ।
XUV 2015 model ਲਈ ਹੈ ਜੀ, ਪਹਿਲੇ ਨਾਂ ਦੀ, ਲਾਲ ਰੰਗ ਦੀ ਨਵੀਂ ਗੱਡੀ XUV, 80,000 ਚੱਲੀ ਜਾਂਦੀ।
ਚੱਕੋ ਮਿੱਤਰੋ, 80,000 ਚੱਲੀ ਹੋਈ ਗੱਡੀ ਵੀ ਆ ਰਹੀ ਹੈ। ਨੰਬਰ ਸਕਰੀਨ ਤੇ ਆ, ਕਰੋ ਕਰਾਂ ਸੰਪਰਕ।